ਰਾਤ ਨੂੰ ਨਾ ਆਟਾ ਗੁੰਨ ਕੇ ਉਹਦੇ ਵਿੱਚ ਉਹਨੇ ਸਪਰੇਅ ਪਾਤੀ, ਬਾਕੀ ਆਟਾ ਪਿਆ, ਤੁਸੀਂ ਖੁਦ ਦੇਖ ਲਓ ਉਹ ਚੋਂ ਕੀ ਆਈ ਜਾਂਦਾ। ਸਬਜ਼ੀ ਪਈ ਆ, ਰੋਟੀਆਂ ਪਈਆਂ, ਸਾਰਾ ਕੁਛ ਉਵੇਂ ਪਿਆ। ਅੱਜ ਮੇਰੇ ਨਾਲ ਤਾਂ ਜੰਮਿਆ ਗਿਆ, ਇਹਦੀ ਔਖ ਮੈਂ ਤੁਹਾਨੂੰ ਕੀ ਦੱਸਾਂ ਹੁਣ। ਤਾਂ ਜਿਨ੍ਹਾਂ ਦੇ ਤੁਰ ਗਏ ਅੱਜ ਦੋ ਜਾਣੇ, ਉਹਨਾਂ ਨੂੰ ਪਤਾ।
ਰਾਤ ਨੂੰ ਇਹਨੇ ਵੀਡੀਓ ਕਾਲ ਤੇ ਗੱਲ ਕੀਤੀ ਹੈ ਵੀ ਤੂੰ ਆਟੇ 'ਚ ਗੁੰਨ ਲਾ ਮੋਨੋ, ਵੀ ਜਿਹੜਾ ਇਹਦਾ ਸਮੈਲ ਆ ਉਹ ਉੱਡ ਜੂਗੀ ਤੇ ਜਦੋਂ ਪੱਕਦੀ ਹੈ ਰੋਟੀ ਤਵੇ ਤੇ ਜਾਂ ਤੰਦੂਰ ਤੇ, ਤੇ ਉਦੋਂ ਬਾਅਦ ਉਹਦੀ ਸਮੈਲ ਨਹੀਂ ਆਈ ਤੇ ਮੇਰਾ ਫੈਮਿਲੀ ਸੀ ਉਹ ਰੋਟੀ ਖਾ ਲਈਆਂ ਉਹਨਾਂ ਨੇ ਤੇ ਜਿਹਦੇ ਬਾਅਦ 'ਚ ਉਲਟੀਆਂ ਲੈਟਰਿੰਗ ਵਗੈਰਾ ਲੱਗ ਗਈਆਂ ਉਹਨਾਂ ਨੂੰ।
ਡੈਥ ਕਿੰਨਾਂ ਦੀ ਹੋਈ ਹੈ?
ਇੱਕ ਮੇਰੇ ਭਰਾ ਦੀ ਤੇ ਇੱਕ ਮੇਰੇ ਮੰਮਾ ਦੀ ਹੋਈ ਹੈ।
ਅਸੀਂ ਪਹੁੰਚੇ ਹਾਂ ਹਲਕਾ ਗਿੱਦੜਬਾਹਾ ਦੇ ਪਿੰਡ ਗੁਰੂਸਰ, ਜਿੱਥੇ ਕਿ ਇੱਕ ਵਿਆਹੁਤਾ ਦੇ ਵੱਲੋਂ ਆਪਣੇ ਸਹੁਰੇ ਪਰਿਵਾਰ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਵਿੱਚ ਦੋ ਜਣਿਆਂ ਦੀ ਮੌਤ ਹੋ ਚੁੱਕੀ ਹੈ, ਹਾਲਾਂਕਿ ਇੱਕ ਜੇਰੇ ਇਲਾਜ ਹੈ। ਉਸੇ ਬਾਬਤ ਉਹ ਸਾਡੇ ਨਾਲ ਪਰਿਵਾਰਿਕ ਮੈਂਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਫਿਰ ਰਾਤ ਨੂੰ ਨਾ ਆਟਾ ਗੁੰਨ ਕੇ ਉਹਦੇ ਵਿੱਚ ਉਹਨੇ ਸਪਰੇਅ ਪਾਤੀ, ਰੋਟੀਆਂ ਪਕਾ ਕੇ ਦੇ ਦਿੱਤੀਆਂ। ਮੇਰੇ ਰਾਤ ਨੂੰ ਤਾਂ ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ, ਉਹਨਾਂ ਨੂੰ ਟੱਟੀਆਂ ਲੱਗੀਆਂ ਰਹੀਆਂ, ਉਲਟੀਆਂ ਲੱਗੀਆਂ ਰਹੀਆਂ। ਕਹਿੰਦੇ ਨਾ ਸਬਜ਼ੀ ਦੇ ਵਿੱਚ ਕਿਤੇ ਕਿਰਲੀ ਡਿੱਗ ਪਈ, ਉਹਦੇ ਨਾਲ ਹੋ ਗਿਆ। ਤੜਕੇ ਨੂੰ ਜਦੋਂ ਜ਼ਿਆਦਾ ਹੋ ਗਿਆ, ਹਸਪਤਾਲ ਲੈ ਗਏ ਚੱਕ ਕੇ। ਹਸਪਤਾਲ ਮੇਰੇ ਭਰਾ ਨੂੰ ਤਾਂ ਗਿੱਦੜਬਾਹੇ ਲੈ ਗਏ ਸੀ, ਤਿੰਨਾਂ ਨੂੰ ਲੈ ਗਏ। ਤਿੰਨਾਂ ਨੂੰ ਜਾ ਕੇ ਮੇਰੇ ਮਾਂ ਤੇ ਪਿਓ ਤਾਂ ਗਿੱਦੜਬਾਹੇ ਰੱਖ ਲਏ, ਮੇਰੇ ਭਰਾ ਨੂੰ ਬਠਿੰਡੇ ਲੈ ਗਈ ਮੈਂ ਜਾ ਕੇ। ਉੱਥੇ ਜਾ ਕੇ ਜਦੋਂ ਮੈਂ ਡਾਕਟਰ ਨੂੰ ਜਾ ਕੇ ਦਿਖਾਇਆ, ਡਾਕਟਰ ਨੂੰ ਆਖਿਆ, ਮੈਂ ਕਿਹਾ ਵੀ ਕਿਰਲੀ ਡਿੱਗ ਪਈ ਖਾਣੇ ਦੇ ਵਿੱਚ। ਉਹ ਕਹਿੰਦੇ ਵੀ ਇਹਨਾਂ ਨੂੰ ਜ਼ਹਿਰ ਦਿੱਤਾ ਗਿਆ, ਵੀ ਕਿਰਲੀ ਤਾਂ ਡਿੱਗੀ ਨਹੀਂ ਗੀ। ਮੇਰੀ ਭਰਜਾਈ ਨੇ ਛੋਟੀ ਨੇ ਜਾ ਕੇ ਆਟੇ 'ਚ ਗੁੰਨ ਕੇ ਉਹਨਾਂ ਨੂੰ ਜ਼ਹਿਰ ਦੇ ਦਿੱਤਾ ਸੀਗਾ। ਬਾਕੀ ਆਟਾ ਪਿਆ, ਤੁਸੀਂ ਖੁਦ ਦੇਖ ਲਓ ਉਹ 'ਚੋਂ ਕੀ ਆਈ ਜਾਂਦਾ। ਸਬਜ਼ੀ ਪਈ ਆ, ਰੋਟੀਆਂ ਪਈਆਂ, ਸਾਰਾ ਕੁਛ ਉਵੇਂ ਪਿਆ। ਅੱਜ ਕਈ ਦਿਨਾਂ ਦੇ ਹੋ ਗਏ, ਜਿਹੜੇ ਤੁਰ ਗਏ ਸਾਨੂੰ ਉਹ ਤਾਂ ਮੁੜਦੇ ਨਹੀਂ, ਪਰ ਬੇਵਾ ਨਿਕਲਣੀ ਨਹੀਂ ਚਾਹੀਦੀ ਅੰਦਰੋਂ।
ਇਸ ਤੋਂ ਪਹਿਲਾਂ ਕੋਈ ਲੜਾਈ ਝਗੜਾ ਵੀ ਹੋਇਆ ਸੀ ਜਾਂ?
ਸਾਨੂੰ ਇਹੀ ਇਨਸਾਫ ਚਾਹੀਦਾ। ਨਹੀਂ ਵੀਰੇ, ਕੋਈ ਲੜਾਈ ਝਗੜਾ ਨਹੀਂ। ਮੇਰਾ ਮਾਂ ਪਿਓ ਤਾਂ ਉਹਨੂੰ ਪੁੱਤ ਪੁੱਤ ਕਰਦਾ ਸੀਗਾ, ਕਿਸੇ ਤੋਂ ਮਰਜ਼ੀ ਪੁੱਛ ਸਕਦੇ ਹਾਂ ਕਿ ਮੇਰੇ ਭਰਾ ਵੀ ਜਦੋਂ ਕਹਿੰਦੀ ਮੇਰਾ ਢਿੱਡ ਦੁਖਦਾ, ਬਿੰਦ 'ਚ ਕਹਿੰਦੀ ਕੋ ਢਿੱਡ ਦੀ ਕਿਹੜਾ ਨਬਜ਼ ਹੁੰਦੀ ਆ, ਚੱਕ ਕੇ ਉਹਦਾ ਮੰਡੀ ਲੈ ਜਾਂਦਾ, ਮ- ਪਿੰਡ ਲੈ ਜਾਂਦਾ, ਦਵਾਈ ਦਵਾ ਲਿਆਉਂਦਾ ਜਾ ਕੇ। ਵੀ ਕੋਈ ਲੜਾਈ ਨਹੀਂ ਸੀ, ਕੋਈ ਝਗੜਾ ਨਹੀਂ ਸੀ, ਚੰਗੀ ਭਲੀ ਹੱਸੀ ਜਾਂਦੀ ਆ। ਪੰਜ ਵਜੇ ਦੇ ਨਾਲ ਰੋਟੀਆਂ ਉਹਨਾਂ ਨੂੰ ਪਕਾ ਕੇ ਖਵਾਤੀਆਂ ਨੇ ਬੇਵਾ ਨੇ। ਬਸ ਆਹ ਕੁਛ ਹੋਇਆ ਬਾਕੀ ਮੇਰਾ ਭਰਾ।
ਉਸ ਲੜਕੀ ਦੇ ਵੱਲੋਂ ਪਹਿਲਾਂ ਕਦੇ ਦੱਸਿਆ ਗਿਆ ਸੀ ਕਿ ਮੇਰੀ ਕਿਸੇ ਮੁੰਡੇ ਨਾਲ ਗੱਲਬਾਤ ਹੈ, ਮੈਂ ਉਹਦੇ ਨਾਲ ਰਹਿਣਾ ਚਾਹੁੰਦੀ ਹਾਂ, ਇੱਥੋਂ ਛੱਡ ਕੇ ਜਾਣਾ ਚਾਹੁੰਦੀ ਹਾਂ?
ਉਹਦੇ ਮੋਬਾਇਲ 'ਤੇ ਦੇਖਿਆ ਗਿਆ ਸੀਗਾ ਸਾਰਾ ਕੁਛ। ਉਹਦੇ ਮੋਬਾਇਲ 'ਤੇ ਦੇਖਿਆ, ਜਦੋਂ ਉਹਨੂੰ ਪੁੱਛਿਆ, ਉਹਨੇ ਜਾ ਕੇ ਕਿਹਾ ਵੀ ਤੇਰੇ ਨਾਲ ਭਾਈ ਤੂੰ ਆਹ ਗੱਲ ਕੀ ਆ? ਕਹਿੰਦੀ ਮੈਥੋਂ ਗਲਤੀ ਹੋ ਗਈ, ਕਹਿੰਦੀ ਇਦੋਂ ਮੁੜ ਕੇ ਨਹੀਂ ਮੈਂ ਕਰਦੀ। ਉਹਨੇ ਆਹ ਗੱਲ ਕੀਤੀ ਆ। ਮੁੰਡਾ ਸੀਗਾ ਚਮਕੌਰ ਉਹਦਾ ਨਾਂ, ਕੋਟਲੀ ਦੇ ਰਹਿਣ ਦਾ ਉਹ।
ਬਸ ਉਹ ਮੁੰਡੇ ਨਾਲ ਸੀਗੀ ਵੀ ਕੁਛ ਕਹਿ ਨਹੀਂ ਸਕਦੇ। ਅੱਗੇ ਵਾਹਿਗੁਰੂ ਨੂੰ ਪਤਾ ਵੀ ਇੱਕ ਮੁੰਡੇ ਨਾਲ ਗੱਲ ਆ ਕਿ ਉਹਦੀ ਕਾਇਆ ਨਾਲ ਗੱਲ ਆ। ਜਦੋਂ ਇਹੋ ਜਿਹਾ ਕੁਛ ਕੀਤਾ, ਪਰ ਇਕੱਲੀ ਤਾਂ ਕਰ ਨਹੀਂ ਸਕਦੀ ਬੁੜੀ ਕੋਈ ਵੀ, ਕੋਈ ਬੰਦਾ ਹੀ ਨਾਲ ਕਰਾਉਂਦਾ ਉਹਦੇ ਇਹੋ ਜਿਹਾ ਕੁਛ ਤਾਂ।
ਇਸ ਤੋਂ ਪਹਿਲਾਂ ਕੁੜੀ ਦਾ ਕੋਈ ਪਹਿਲਾਂ ਵੀ ਵਿਆਹ ਹੋਇਆ ਹੋਇਆ ਸੀ?
ਹਾਂ, ਉਹਦਾ ਵਿਆਹ ਹੋਇਆ ਵਾ, ਉਹਦੇ ਨਾਲ ਕੋਈ ਨਿਬੜ ਨਿਬੜਈਆ ਨਹੀਂ ਹੋਇਆ ਗਾ। ਮਾਂ ਪਿਓ ਨੇ ਦੁਬਾਰੇ ਆਨੰਦ ਦਿੱਤੇ ਆ।
ਹੂੰ।
ਸਾਡੇ ਕੋਲੇ ਨੰਦਾਂ ਦੀਆਂ ਫੋਟੋਆਂ ਪਈਆਂ, ਸਾਡੇ ਕੋਲੇ ਉਹਦੇ ਤੌਰ ਤਰਈਏ ਦੀਆਂ ਪਈਆਂ। ਸਾਰਾ ਬਾਹਰ ਰੋਕਿਆ ਉਹਨਾਂ ਨੇ, ਸਾਰਾ ਪ੍ਰੋਗਰਾਮ ਕੀਤਾ, ਆਨੰਦ ਦੇ ਕੇ ਸਰਟੀਫਿਕੇਟ ਸਾਡੇ ਕੋਲੇ ਵਿਆਹ ਦਾ ਬਣਿਆ ਪਿਆ ਦਾ, ਸਾਰਾ ਕੁਛ ਕੀਤਾ ਉਹਨਾਂ ਨੇ।
ਉਸਦੇ ਪਰਿਵਾਰ ਨੇ ਤੁਹਾਨੂੰ ਪਹਿਲਾਂ ਕਦੀ ਦੱਸਿਆ ਸੀਗਾ ਵੀ ਜਦੋਂ ਤੁਸੀਂ ਰਿਸ਼ਤਾ ਕਰਨ ਗਏ ਸੀ ਮੁੰਡੇ ਦਾ, ਪਹਿਲਾਂ ਉਹਨਾਂ ਨੇ ਦੱਸਿਆ ਸੀ ਕਿ ਕੁੜੀ ਦਾ ਪਹਿਲਾਂ ਵਿਆਹ ਹੋਇਆ ਹੋਇਆ ਜਾਂ ਇਹਦੇ ਬਾਰੇ ਕੋਈ ਗੱਲਬਾਤ?
ਨਹੀਂ ਨਹੀਂ ਪ੍ਰੋਪਰ ਨਹੀਂ ਸਾਨੂੰ ਦੱਸਿਆ ਜੀ ਇਹ ਗੱਲ ਬਾਰੇ, ਸਾਨੂੰ ਜਮੀ ਨਹੀਂ ਉਹਨਾਂ ਨੇ ਕੋਈ ਜਾਣਕਾਰੀ ਦਿੱਤੀ ਕੋਈ, ਨਾ ਹੀ ਸਾਨੂੰ ਜਿਹੜਾ ਤਾਂ ਸਾਨੂੰ ਚਾਹਣ ਵਾਲੇ ਬੰਦੇ ਸੀ ਉਹਨਾਂ ਨੇ ਕੋਈ ਗੱਲ
ਅੱਛਾ, ਇਹਦੇ ਬਾਰੇ ਤੁਹਾਨੂੰ ਪਹਿਲਾਂ।
ਇਹ ਸੀ ਸਾਰੀ ਚੌਵੀ ਸਾਲਾਂ ਦੀ ਸੀਗੀ।
ਕੀਤੀ।
ਹੁਣ ਚੌਵੀ ਸਾਲ ਦੇ ਜਵਾਕ ਦਾ ਆਪਾਂ ਕਿੱਥੇ ਕਹਿੰਦੇ ਵੀ ਐਡੇ ਛੇਤੀ ਇੰਨੇ ਵਿਆਹ ਹੋ ਜਾਣਗੇ।
ਕੱਲ ਕੁੜੀ ਦਾ ਸੀਗਾ ਕਿਤੇ
ਹੂੰ।
ਸਾਰੀ ਚੌਵੀ ਸਾਲਾਂ ਦੀ ਆ, ਬਾਹਲੀ ਉਮਰ ਹੈ ਨਹੀਂ ਉਹਦੀ, ਇੰਨੀ ਹੀ ਆ।
ਹੁਣ ਇਹਨਾਂ 'ਚ ਜੋ ਮੌਤ ਹੋਈ ਹੈ, ਕਿਹਦੀ ਕਿਹਦੀ ਮੌਤ ਹੋਈ ਹੈ?
ਮੌਤ ਮੇਰੇ ਭਰਾ ਦੀ ਤਾਂ ਵੀਰੇ ਤੜਕੇ ਹੋ ਗਈ ਹੈ ਮੌਤ। ਮੇਰੀ ਮਾਤਾ ਸੀ, ਉਹ ਰਾਤ ਨੂੰ ਗਿਆਰਾਂ ਵਜੇ ਪੂਰੀ ਹੋ ਗਈ। ਪਿਓ ਮੇਰਾ ਹਸਪਤਾਲ ਪਿਆ, ਉਹ ਤੇ ਜਦੋਂ ਘਰੇ ਆਊਗਾ ਵੀਰੇ, ਜੇ ਜਿਹਾ ਹੈਗਾ ਉਹ ਜਿਹਾ ਹੀ ਆ ਜੇ। ਇੱਕ ਮੇਰਾ ਪਿਓ ਹੁਣ ਦਿਮਾਗੀ ਸੈੱਟ ਆਪ ਸੈੱਟ ਹੋ ਰਹਿੰਦਾ।
ਹੂੰ।
ਉਹ ਤਾਂ ਨਾ ਜਿਉਂਦਿਆਂ ਬਾਰੇ ਨਾ ਸਮਝ ਸਕਦੇ, ਨਾ ਉਹਨੂੰ ਮਰਿਆਂ 'ਚ ਸਮਝ ਸਕਦੇ ਆ। ਉਹ ਤਾਂ ਅੱਧ ਵਿਚਾਲੇ ਲੌਂਕਣ ਵਾਲੀ ਗੱਲ ਹੋ ਗਈ ਉਹਦੀ ਤਾਂ। ਜਿਹੜੇ ਦੋ ਜੀ ਸੀ ਉਹ ਤੁਰ ਗਏ ਆ।
ਤੇ ਪਰਿਵਾਰ 'ਚ ਕਿੰਨੇ ਮੈਂਬਰ ਨੇ ਜੀ?
ਇਹ ਪਰਿਵਾਰ ਦੇ ਵਿੱਚ ਇੱਕ ਮੇਰੀ ਮਾਤਾ ਪਿਤਾ ਸੀ, ਮੇਰੇ ਭਰਾ ਭਰਜਾਈ ਸੀ, ਦੋ ਸੀ, ਚਾਰ ਜਣੇ ਸੀ ਘਰੇ। ਆ ਮੇਰਾ ਵੱਡਾ ਭਰਾ, ਇਹਦਾ ਨਾਲ ਲੱਗਦਾ ਘਰ ਇੱਧਰ ਆ, ਬਾਹਰ ਬੰਦ ਸੀ।
ਹਾਂਜੀ।
ਇਹਨਾਂ ਦਾ ਤਾਂ ਕੋਈ ਲਾਗਾ ਦੇਗਾ ਨਹੀਂ ਸੀ, ਇਹ ਤਾਂ ਤੂੜੀ ਲੈਣ ਆਉਂਦੀ ਸੀ, ਤੂੜੀ ਲੈ ਕੇ ਮੁੜ ਜਾਂਦੀ ਸੀਗੀ।
ਹੁਣ ਤੁਹਾਡੀ ਮੰਗ ਕੀ, ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਕਿ ਸਾਡੀ ਮੰਗ ਪੂਰੀ ਹੋਣੀ ਚਾਹੀਦੀ?
ਮੰਗ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਰੀ ਉਮਰ ਲਈ ਉਮਰ ਕੈਦ ਹੋ ਜੇ ਉਹਨੂੰ, ਬੇਵਾ ਨੂੰ ਬਾਹਰ ਨਹੀਂ ਆਉਣੀ ਚਾਹੀਦੀ। ਸਾਰਾ ਟੱਕ ਚੱਕ ਲੈਣ ਉਹਨਾਂ ਨੂੰ। ਨਾ ਮਾਂ ਨਿਕਲੇ, ਅੱਜ ਸਾਡੀ ਮਾਂ ਗਈ ਆ, ਅੱਜ ਸਾਨੂੰ ਪਤਾ। ਅੱਜ ਮੇਰੇ ਨਾਲ ਤਾਂ ਜੰਮਿਆ ਗਿਆ, ਇਹਦੀ ਔਖ ਮੈਂ ਤੁਹਾਨੂੰ ਕੀ ਦੱਸਾਂ ਹੁਣ। ਇਹ ਤਾਂ ਜਿਨ੍ਹਾਂ ਦੇ ਤੁਰ ਗਏ ਅੱਜ ਦੋ ਜਾਣੇ, ਉਹਨਾਂ ਨੂੰ ਪਤਾ। ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਆਹੀ ਕੁਛ ਹੋ ਜੇ, ਉਹਨੂੰ ਬੇਵਾ ਬਾਹਰ ਨਾ ਨਿਕਲੇ, ਉਮਰ ਕੈਦ ਚਾਹੀਦੀ ਹੈ ਸਾਨੂੰ ਤਾਂ ਉਹਨਾਂ ਦੀ। ਕਿ ਮੇਰੇ ਭਰਾ ਨੂੰ ਪੁੱਛ ਲਓ।
ਕੋਈ ਭਰਾਵਾ ਲੜੇ ਨਹੀਂ, ਪੜੇ ਨਹੀਂ ਗਏ, ਤਾਂ ਰਾਤ ਨੂੰ ਪਤਾ ਲੱਗਿਆ ਸਾਨੂੰ ਤਾਂ ਵੀ ਆਹ ਗੱਲ ਹੋ ਗਈ।
ਕਿ ਤੁਹਾਨੂੰ ਪਹਿਲਾਂ ਵੀ ਇਹਦੇ ਬਾਰੇ ਕੁਝ ਪਤਾ ਨਹੀਂ ਸੀਗਾ?
ਨਹੀਂ ਬਾਈ, ਕੋਈ ਪਤਾ ਨਹੀਂ ਸਾਡੇ ਬਾਰੇ ਵੀ ਐਂ ਕਰਦੀ ਜਾਂ ਕਰ ਜੂ।
ਇਹ ਕਿੰਨੇ ਵਜੇ ਦੀ ਗੱਲ ਹੈ, ਇਹ ਕਦੋਂ ਇਹ ਸਭ ਹੋਇਆ?
ਰਾਤ ਨੂੰ ਮੈਨੂੰ ਗਿਆਰਾਂ ਵਜੇ ਪਤਾ ਲੱਗਿਆ ਜੀ।
ਠੀਕ।
ਉਸ ਤੋਂ ਬਾਅਦ ਡਾਕਟਰ ਤੋਂ ਕੰਮ ਜਿਹੜਾ ਕੋਈ ਇਲਾਜ ਕਰਾਇਆ।
ਇਹ ਜ਼ਹਿਰ ਕਾਹਦੇ ਚ ਮਿਲਾਇਆ ਗਿਆ ਸੀ, ਕਿਸ ਤਰ੍ਹਾਂ?
ਇਹ ਰੋਟੀ ਦੇ ਵਿੱਚ ਪਕਾ ਕੇ ਖਵਾਇਆ ਗਿਆ ਜੀ।
ਕੀ ਤੁਸੀਂ ਪਹਿਲਾਂ ਤੁਹਾਨੂੰ ਇਹ ਸਭ ਪਤਾ ਨਹੀਂ ਸੀ ਕਿ ਪਹਿਲਾਂ ਜਦੋਂ ਲੜਕੀ ਆਈ, ਵਿਆਹ ਕੇ ਆਈ ਸੀ, ਕਿ ਉਦੋਂ ਇਹ ਸਭ ਪਤਾ ਸੀਗਾ ਵੀ ਕੀ ਕਾਰਨ ਨੇ?
ਨਹੀਂ, ਕੋਈ ਪਤਾ ਨਹੀਂ ਸੀ ਇਹਦੇ ਬਾਰੇ ਤਾਂ। ਅਸੀਂ ਤਾਂ ਬੜੇ ਚਾਵਾਂ ਨਾਲ ਕੀਤਾ ਜੀ ਇੱਥੇ ਭਰਾ ਨੂੰ ਆਪਦੇ ਨੂੰ ਦਾ ਵਿਆਹ ਸੀ, ਪੂਰੇ ਚਾਵਾਂ ਨਾਲ ਵਿਆਹ ਕੀਤਾ ਜੀ। ਇਹ ਚਾਰ ਮੈਂਬਰ ਸੀਗੇ, ਇੱਕ ਪਾਸੇ ਹੀ ਰਹਿੰਦੇ ਸੀ, ਮੈਂ ਅਲੱਗ ਰਹਿੰਦਾ ਸੀ।
ਅੱਛਾ, ਤੁਸੀਂ ਵੱਡੇ ਭਾਈ ਹੋ ਉਹਦੇ?
ਮੈਂ ਉਹਦੇ ਵੱਡੇ ਭਰਾ ਜੀ, ਮੈਂ ਅੱਡ ਰਹਿੰਦਾ ਸੀਗਾ।
ਵੀ ਇਹ ਕਾਰਨ ਕੀ ਬਣਿਆ ਇਸ ਚੀਜ਼ ਦਾ?
ਨਹੀਂ, ਕੋਈ ਪਤਾ ਨਹੀਂ ਕਾਹ ਤੋਂ ਕਾਰਨ ਬਣਿਆ ਹੁਣ। ਉਹ ਤਾਂ ਅਗਾਂਹ ਹੁਣ ਹੁਣ ਪੁਲਿਸ ਦਾ ਪਤਾ ਲੱਗਿਆ ਵੀ ਇਹਨੇ ਆਪਦੀ ਉਹਦੇ ਕਿਸੇ ਬੰਦੇ ਨਾਲ, ਮੁੰਡੇ ਨਾਲ ਸੀਗੀ।
ਅੱਛਾ, ਸਟਾਰਟਿੰਗ ਜਦੋਂ ਪਹਿਲ ਵਿਆਹ ਤੋਂ ਪਹਿਲਾਂ ਕਿਸੇ ਮੁੰਡੇ ਨਾਲ ਹੈਗੀ ਸੀ ਗੱਲਬਾਤ, ਉਹਦੇ ਕਰਕੇ ਇਹ ਕਦਮ ਚੱਕਿਆ ਗਿਆ।
ਹਾਂ, ਇਹ ਪਹਿਲਾਂ ਨਹੀਂ ਸਾਨੂੰ ਪਤਾ, ਉਹ ਪਹਿਲਾਂ ਨਹੀਂ ਸਾਨੂੰ ਪਤਾ ਸੀਗਾ ਇਹਦੇ ਬਾਰੇ। ਇਹ ਤਾਂ ਹੁਣ ਪਤਾ ਲੱਗਿਆ ਵੀ ਉਹਨੇ ਕਾ ਇਹ ਕੰਮ ਕਰਾਇਆ ਜੀ। ਚਮਕੌਰ ਨਾਂ ਦਾ ਬੰਦਾ ਜੀ ਉਹ।
ਮ੍ਰਿਤਕ ਦੇ ਭੈਣ ਜੀ ਸਾਡੇ ਨਾਲ ਨੇ। ਭੈਣ ਜੀ, ਇਹ ਕੀ ਘਟਨਾ ਹੋਈ?
ਮੁੰਡੇ ਦਾ ਨਾਂ ਆਪਣੇ ਗਵਾਂਢੀ ਆਪਣੇ ਰਾਜੂ ਹੈ ਅਤੇ ਮਤਲਬ ਤਿੰਨ ਚਾਰ ਕੁ ਮਹੀ ਊਂ ਛੋਟਾ ਨਾਂ ਰਾਜੂ ਹੈ, ਊਂ ਪੂਰਾ ਨਾਂ ਸ਼ਿਵਤਾਰ ਹੈ। ਮੈਨੂੰ ਲੱਗਦਾ ਤਿੰਨ ਚਾਰ ਕੁ ਮਹੀਨੇ ਹੋਏ ਆ ਇਹਦੇ ਵਿਆਹ ਨੂੰ ਅਤੇ ਵਧੀਆ ਆਪਦੇ ਘਰੇ ਰਹਿੰਦੇ ਸੀ। ਮਤਲਬ ਪੰਦਰਾਂ ਕੁ ਵੀਹ ਦਿਨ ਇਹ ਰੁੱਸ ਕੇ ਉੱਠ ਗਈ ਸੀ ਅਤੇ ਬਾਅਦ 'ਚ ਇਹਦਾ ਭਰਾ ਜਿਹੜਾ ਵੱਡਾ ਸੀ ਇਹ ਲੈ ਆਇਆ ਜਾ ਕੇ। ਅਤੇ ਹੁਣ ਕੋਈ ਗੱਲਬਾਤ ਘਰੇ ਹੈ ਨਹੀਂ ਸੀਗੀ ਵੀ ਕੋਈ ਲੜਾਈ ਭੜਾਈ ਹੋਵੇ ਅਤੇ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਇਹਨੇ ਆਪਣਾ ਆਹ ਜਿਹੜੀ ਪਰਸੋਂ ਰਾਤ ਨੂੰ ਆਪਣਾ ਇਹਨੇ ਰੋਟੀ ਦੇ ਵਿੱਚ, ਆਟੇ ਦੇ ਵਿੱਚ ਦਵਾਈ ਮਿਕਸ ਕਰਕੇ ਅਤੇ ਰੋਟੀਆਂ ਬਣਾ ਕੇ ਤੰਦੂਰ 'ਤੇ ਅਤੇ ਖਵਾਤੀਆਂ।
ਇਹ ਇੰਨਾ ਵੱਡਾ ਕਦਮ ਚੱਕਿਆ ਗਿਆ, ਇਸ ਦੇ ਪਿੱਛੇ ਦਾ ਕਾਰਨ ਕੋਈ ਪਤਾ ਚੱਲਿਆ?
ਜੋ ਪੁਲਿਸ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਕਹਿੰਦੇ ਆ ਵੀ ਇਹ ਕੋਈ ਮੁੰਡਾ ਸੀ ਚਮਕੌਰ ਨਾਂ ਦਾ, ਕੋਟਲੀ ਕਲਾਂ ਦਾ, ਉਹਦੇ ਨਾਲ ਰਾਤ ਨੂੰ ਇਹਨੇ ਵੀਡੀਓ ਕਾਲ 'ਤੇ ਗੱਲ ਕੀਤੀ ਹੈ ਅਤੇ ਵੀਡੀਓ ਕਾਲ 'ਤੇ ਗੱਲ ਕਰਕੇ ਉਹਨੇ ਇਹਨੂੰ ਕਿਹਾ ਵੀ ਤੂੰ ਜਿਹੜਾ ਦਵਾਈ ਆ ਮੋਨੋ ਵੀ ਤੂੰ ਆਟੇ 'ਚ ਗੁੰਨ ਲਾ।
ਹੂੰ
ਆਟੇ 'ਚ ਗੁੰਨਣ ਤੋਂ ਬਾਅਦ ਵੀ ਜਿਹੜਾ ਇਹਦਾ ਸਮੈਲ ਆ ਉਹ ਉੱਡ ਜੂਗੀ ਅਤੇ ਜਦੋਂ ਪੱਕਦੀ ਹੈ ਰੋਟੀ ਤਵੇ 'ਤੇ ਜਾਂ ਤੰਦੂਰ 'ਤੇ, ਅਤੇ ਉਦੋਂ ਬਾਅਦ ਉਹਦੀ ਸਮੈਲ ਨਹੀਂ ਆਈ ਅਤੇ ਜਿਹੜਾ ਫੈਮਿਲੀ ਸੀ ਉਹ ਰੋਟੀ ਖਾ ਲਈਆਂ ਉਹਨਾਂ ਨੇ ਅਤੇ ਜਿਹਦੇ ਬਾਅਦ 'ਚ ਉਲਟੀਆਂ ਲੈਟਰਿੰਗ ਵਗੈਰਾ ਲੱਗ ਗਈਆਂ ਉਹਨਾਂ ਨੂੰ। ਅਤੇ ਬਾਅਦ 'ਚ ਰਾਤ ਨੂੰ ਕੋਈ ਡਾਕਟਰ ਆਪਾਂ ਪਿੰਡ ਤੋਂ ਬੁਲਾ ਲੈਂਦੇ ਹਾਂ, ਉਹ ਆਇਆ, ਟੀਕੇ ਵਗੈਰਾ ਲਾਏ ਅਤੇ ਕੁਛ ਠੀਕ ਹੋ ਗਏ। ਉਦੋਂ ਬਾਅਦ ਸੁਬਾਹ ਜਦੋਂ ਦੁਬਾਰਾ ਸਿਹਤ ਵਿਗੜੀ ਅਤੇ ਸ਼ਹਿਰ ਡਾਕਟਰ ਕੋਲੇ ਲੈ ਗਏ, ਉੱਥੇ ਜਾ ਕੇ ਇੱਕ ਰੈਫਰ ਦਾ ਰੈਫਰ ਕੀਤਾ ਉਹਨਾਂ ਨੂੰ।
ਹੂੰ
ਉਸ ਦੌਰਾਨ ਮੈਨੂੰ ਲੱਗਦਾ ਬਠਿੰਡੇ ਜਾ ਕੇ ਡੈਥ ਹੋ ਗਈ ਅਤੇ ਦੂਜੇ ਆਪਣੇ ਪ੍ਰਾਈਵੇਟ ਹੋਸਪਿਟਲ ਦੇ ਵਿੱਚ ਇੱਕ ਤਾਈ ਦੀ ਡੈਥ ਹੋ ਗਈ ਸੀ।
ਜਦੋਂ ਵਿਆਹ ਕੀਤਾ ਗਿਆ ਉਸ ਤੋਂ ਪਹਿਲਾਂ ਕੀ ਉਹਨਾਂ ਦੇ ਪਰਿਵਾਰ ਵੱਲੋਂ ਕੁਝ ਦੱਸਿਆ ਗਿਆ ਸੀ ਇਸ ਤਰ੍ਹਾਂ ਦਾ ਕਿ ਪਹਿਲਾਂ ਕਿਸੇ ਮੁੰਡੇ ਨਾਲ ਗੱਲ ਸੀ ਜਾਂ ਪਹਿਲਾਂ ਕੋਈ ਵਿਆਹ, ਇਹ ਲੱਗ- ਪਹਿਲਾਂ ਵੀ ਵਿਆਹੇ ਹੋਏ ਸੀਗੇ?
ਇਹ ਤਾਂ ਹੁਣ ਪਤਾ ਲੱਗਿਆ ਨਾ ਜੀ, ਪਹਿਲਾਂ ਕੁਛ ਨਹੀਂ ਦੱਸਿਆ ਉਹਨਾਂ ਨੇ। ਇਹ ਤਾਂ ਜਦੋਂ ਹੁਣ ਆਹ ਗੱਲ ਜਦੋਂ ਆਪਾਂ ਗਈ ਸੀ ਇਹ ਕੁੜੀ, ਉਦੋਂ ਬਾਅਦ ਜਦੋਂ ਲੈ ਕੇ ਆਏ ਉਦੋਂ ਗੱਲ ਨਿਕਲ ਕੇ ਬਾਹਰ ਆਈ ਹੈ ਵੀ ਇਹਦਾ ਕੁੜੀ ਦੀ ਪਹਿਲਾਂ ਮੈਰਿਜ ਹੋਈ ਸੀਗੀ ਅਤੇ ਇਹਦਾ ਮਾਂ ਪਿਓ ਲੈ ਆਇਆ ਸੀ, ਹੁਣ ਦੁਬਾਰਾ ਵੀ ਇਹਦਾ ਵਿਆਹ ਹੋਇਆ। ਪਹਿਲਾਂ ਕਿਸੇ ਨੂੰ ਨਹੀਂ ਪਤਾ ਲੱਗ ਸੀਗਾ ਕੋਈ ਗੱਲਬਾਤ।
ਕਿੰਨੇ ਟਾਈਮ ਦੇ ਵਿਆਹੇ ਹੋਏ ਸੀ? ਕਿੰਨਾ ਟਾਈਮ ਹੋਇਆ ਵਿਆਹ ਨੂੰ?
ਹੁਣ ਤਾਂ ਮੈਨੂੰ ਲੱਗਦਾ ਤਿੰਨ ਚਾਰ ਕੁ ਮਹੀਨੇ ਹੋ ਗਏ ਸੀ, ਚਾਰ ਮਹੀਨੇ ਜਾਂ ਲਗਭਗ ਪੰਜ ਮਹੀਨਿਆਂ ਦੇ ਵਿੱਚ ਵਿੱਚ ਹੋਏ ਸੀ ਵਿਆਹ ਨੂੰ ਇੱਥੇ ਕੁੜੀ ਨੂੰ। ਫਰਵਰੀ ਦਾ ਵਿਆਹ ਸੀਗਾ, ਵੇਖ ਲਓ ਤੁਸੀਂ, ਪੰਜਵਾਂ ਮਹੀਨਾ ਚੱਲੀ ਜਾਂਦਾ।
ਠੀਕ। ਇਸ ਤੋਂ ਪਹਿਲਾਂ ਕੋਈ ਮਸਲੇ ਦੇ ਵਿੱਚ ਕੋਈ ਪੰਚਾਇਤ ਵਗੈਰਾ ਹੋਈ ਹੋਵੇ ਜਾਂ ਪਹਿਲਾਂ ਇਹਨਾਂ ਨੇ ਕੁਝ ਦੱਸਿਆ ਹੋਵੇ ਵੀ ਮੈਂ ਉਸ ਮੁੰਡੇ ਨਾਲ ਜਾਣਾ?
ਨਹੀਂ, ਇਹ ਜੀ ਤਾਂ ਕੋਈ ਗੱਲ ਨਹੀਂ ਹੋਈ ਸੀਗੀ, ਇਹ ਜਿਹੀ ਤਾਂ ਗੱਲ ਹੀ ਨਹੀਂ ਹੋਈ ਸੀ, ਕੋਈ ਮੁੰਡਾ ਹੀ ਸ਼ਰੀਫ ਸੀਗਾ ਰਾਜੂ ਜਿਹੜਾ ਮੁੰਡਾ ਸ਼ਬਤਾਰ, ਉਹ ਸ਼ਰੀਫ ਸੀਗਾ ਵੀ ਐਡਾ ਕੋਈ ਹੈ ਨਹੀਂ ਸੀਗਾ ਵੀ ਜਾਂ ਉਹਨੂੰ ਕੁੱਟਦਾ ਮਾਰਦਾ ਹੋਊਗਾ ਨਾ। ਸਾਡੇ ਕੋਲੇ ਖੜਦਾ ਸੀ ਯਾਰ, ਸੁਬਾਹ ਸ਼ਾਮ ਉੱਥੋਂ ਲੰਘਦਾ ਸੀ ਘਰ ਕੋਲ ਦੀ, ਜਮਾਂ ਹੀ ਨਹੀਂ ਸੀਗਾ ਇੰਨਾ ਤਾਂ। ਕੋਈ ਵੀ ਤੁਸੀਂ ਪਿੰਡ 'ਚੋਂ ਕਿਸੇ ਨੂੰ ਪੁੱਛ ਲਓਗੇ, ਕਿਸੇ ਨਾਲ ਕਦੇ ਲੜਿਆ ਬੋਲਿਆ ਹੋਵੇ, ਨਾ ਨਾ, ਜਮਾਂ ਹੀ ਸ਼ਰੀਫ ਬੰਦਾ ਸੀ।
ਇਸ ਘਟਨਾ ਬਾਰੇ ਤੁਹਾਨੂੰ ਕਦੋਂ ਪਤਾ ਲੱਗਿਆ?
ਸੁਬਾਹ ਬਾਈ ਜਦੋਂ ਲੈ ਗਿਆ ਸੀ ਆਪਣਾ ਗਿੱਦੜਬਾਹਾ ਤੇ ਮੇਰਾ ਭਰਾ ਵੱਡਾ ਕੁਲਦੀਪ, ਉਹਨੂੰ ਫੋਨ ਆਇਆ, ਉਹਨੇ ਮੈਨੂੰ ਫੋਨ ਕੀਤਾ ਤੇ ਅਸੀਂ ਚੱਲ ਆਖਿਆ ਗੁਆਂਢੀ ਆਪਾਂ, ਅਸੀਂ ਗਿੱਦੜਬਾਹੇ ਗਏ ਤੇ ਉੱਥੇ ਸਾਨੂੰ ਪਤਾ ਲੱਗਿਆ ਵੀ ਐਂ ਕਰਕੇ ਉਹਦੀ ਮੁੰਡੇ ਦੀ ਡੈਥ ਹੋ ਗਈ ਤੇ ਦੂਜੇ ਉੱਧਰ ਰੈਫਰ ਕੀਤੇ ਵੇ।
ਬਾਈ ਜੀ, ਕੀ ਪਹਿਲਾਂ ਕੋਈ ਘਰ 'ਚ ਰੌਲਾ ਚੱਲਦਾ ਸੀਗਾ?
ਨਾ ਨਾ, ਕੋਈ ਵਾਸਤਾ ਹੀ
ਨਹੀਂ ਜੀ, ਕਦੇ ਵੀ ਲੜੇ ਵੀ ਨਹੀਂ ਸੀ ਕਦੇ ਜੀ, ਕਦੇ ਵੀ ਨਹੀਂ ਲੜਾਈ ਸੀ, ਕਈ ਕੋਈ ਕਹਿ ਨਹੀਂ ਸਕਦਾ ਕੋਈ ਬੰਦਾ ਜੀ।
ਬਈ ਅਚਾਨਕ ਹੀ ਇਹ ਸਭ ਹੋਇਆ?
ਸਮਝ ਤੋਂ ਬਾਹਰ ਹੋਈ ਹੈ ਜੀ।
ਅਚਾਨਕ ਹੀ ਹੋਈ ਆ ਗੱਲ ਇਹ।
ਇਹੀ ਤਾਂ ਗੱਲ ਦਾ ਸਾਲਾ ਦੁੱਖ ਹੁੰਦਾ ਜੀ, ਇਹੀ ਗੱਲ ਦਾ ਦੁੱਖ ਹੁੰਦਾ ਸਾਲਾ ਵੀ ਤੈਨੂੰ ਰੁ- ਅਹ ਵੀ ਅਸੀਂ ਕਿਹਾ ਵੀ ਕੁਛ ਨਹੀਂ, ਕਿਸੇ ਨੇ ਕੋਈ ਲੜਦਾ ਵੀ ਨਹੀਂ ਸੀਗਾ, ਕੋਈ ਝਗੜਾ ਨਹੀਂ, ਕੋਈ ਨੂੰਹ ਸੱਸ ਦਾ ਨਹੀਂ ਕੋਈ ਹੁੰਦਾ ਹੁੰਦਾ ਵੀ ਜਿਵੇਂ ਕੋਈ ਕਹਿ ਦਿੰਦੇ ਆਪਾਂ, ਉਹ ਵੀ ਨਹੀਂ ਸੀਗਾ।
ਤੁਹਾਨੂੰ ਉਹੀ ਤਾਂ ਤੁਹਾਨੂੰ ਦੱਸੀ ਜਾਂਦੇ ਵੀ ਸਾਨੂੰ ਸਾਨੂੰ ਕੋਈ ਪਤਾ ਨਹੀਂ ਭੇਦ ਨਹੀਂ।
ਪਹਿਲਾਂ ਕਦੇ ਗੱਲਬਾਤ ਕਰਦੇ ਹੋਏ ਦੇਖਿਆ ਹੋਵੇ ਲੜਕੀ ਨੂੰ ਜਾਂ ਕਿਵੇਂ?
ਨਾ ਨਾ ਨਾ,
ਨਾ ਜੀ, ਬੋਲ ਪਤਾ ਹੀ ਨੀ ਲੱਗਾ ਇੱਥੇ ਕ- ਆਪਣੇ ਪਿੰਡ 'ਚ ਪੁੱਛ ਲਓ ਕਿਤੋਂ, ਆਂਢ ਗੁਆਂਢ ਕਿਸੇ ਬੰਦੇ ਨੂੰ ਪੁੱਛ ਦੋ ਵੀ ਜੇ ਕਿਤੇ ਬੋਲਦੀ ਵੀ ਹੋ ਕਿਤੇ ਇੱਕ ਦੂਜੇ ਲੜਦੇ ਬੋਲਦੇ ਵੇਖਿਓ।
ਠੀਕ, ਮਤਲਬ ਅਚਾਨਕ ਹੀ ਇਹ ਸਭ ਹੋਇਆ ਜੋ ਹੋਇਆ।
ਹਾਂ, ਜਿਸ ਦਿਨ ਇਹ ਕ- ਹੋਇਆ ਉਸ ਦਿਨ ਵੀ ਸਾਨੂੰ ਐ ਨਹੀਂ ਸੀਗਾ ਵੀ ਇਹ ਮੈਨੂੰ ਯਕੀਨ ਸੀਗਾ ਵੀ ਇਹ ਲੜਕੀ ਐ ਕਰ ਦੂ ਸਾਨੂੰ।
ਇਹ ਕੀ ਆਟੇ ਦੇ ਵਿੱਚ ਕੀ ਸਪਰੇਅ ਮਿਲਾਈ ਗਈ ਜਾਂ ਕੋਈ ਹੋਰ ਜ਼ਹਿਰ?
ਇਹ ਮਾਲਕ ਨੂੰ ਪਤਾ ਯਾਰ ਵੀ ਲੀਡਰ ਤਾਂ ਮੋਨੋ ਵਾਲਾ ਹੈ।
ਇਹ ਤਾਂ ਹੀ ਹੁਣ ਕੋ- ਡਾਕਟਰ ਵਾਲੇ ਤੱਕ ਰਿਪੋਰਟ ਹੋਣੀ ਹੈ, ਸਪਰੇਅ ਵਾਲਾ ਡੱਬਾ ਜੀ,
ਅੱਛਾ ਜੀ।
ਮੋਨੂ ਵਾਲਾ ਡੱਬਾ ਸਪਰੇਅ ਦਾ। ਡਾਕਟਰ ਤੇ ਸਾਨੂੰ ਜਦੋਂ ਡਾਕਟਰ ਨੇ ਕੋਲੇ ਗਏ ਆ ਅਸੀਂ, ਉਸਨੇ ਦੱਸਿਆ ਸਾਨੂੰ ਵੀ ਉਹ ਕਹਿੰਦਾ ਵੀ ਇਹਨਾਂ ਤਿੰਨ ਮ- ਤੁਹਾਡੇ ਬੰਦਿਆਂ ਦੇ ਵਿੱਚ ਜ਼ਹਿਰ ਪਾਇਆ ਗਿਆ ਤੇ ਚੌਥੇ ਬੰਦੇ ਦੇ ਵਿੱਚ ਜ਼ਹਿਰ ਹੈ ਨਹੀਂ।
ਸਾਨੂੰ ਤਾਂ ਉਹਨੇ
ਮਤਲਬ ਖੁਦ ਲੜਕੀ ਨੇ ਉਹ ਜ਼ਹਿਰ ਨਹੀਂ ਖਾਧਾ?
ਉਹਨੇ ਨਹੀਂ ਖਾਧਾ।
ਨਹੀਂ ਖਾਧਾ, ਰੋਟੀ ਨਹੀਂ ਖਾਧੀ ਉਹਨੇ।
ਡਾਕਟਰ ਨੇ ਉੱਥੇ ਸ਼ੱਕ ਹੋਇਆ ਨਾ ਸਾਨੂੰ ਵੀ ਇਹ ਤੇ ਲੜਕੀ ਤੇ ਸਾਨੂੰ ਵੀ ਕੀ ਹੋਇਆ ਵੀ ਉਹਦੀ
ਉਹਦੀ ਰਿਪੋਰਟ ਕੀਤੀ ਗਈ ਸੀ?
ਹਾਂ ਹਾਂ,
ਰਿਪੋਰਟ ਵੀ ਕੀਤੀ ਗਈ, ਉਹਨੂੰ ਡਾਕਟਰ ਨੇ ਮੈਡੀਕਲ ਵਗੈਰਾ ਹੋਇਆ, ਉਹਦੇ ਵਿੱਚ ਉਹਨੂੰ ਜ਼ਹਿਰ ਨਹੀਂ ਆਇਆ ਉਹਦੇ ਅੰਦਰ।
ਠੀਕ ਹੈ ਜੀ।
ਤੇ ਜਦੋਂ ਕਿ ਉਲਟੀਆਂ ਸਾਡੇ ਨਾਲ ਉਹ ਡਰਾਮਾ ਉਹ ਜ਼ਿਕਰੀ ਕਰ ਰਹੀ ਸੀ ਵੀ ਦਸਤ ਮੈਨੂੰ ਉਲ- ਦਸਤ ਵੀ ਲੱਗ- ਆਈ ਜਾਂਦੇ ਆ, ਮੈਨੂੰ ਲੈਟਰਿੰਗ ਆ ਰਹੀ ਆ ਜਾਂ ਮੈਨੂੰ ਉਲਟੀਆਂ ਆ ਰਹੀਆਂ, ਉਲਟੀਆਂ ਵੀ ਸਾਡੇ ਸਾਹਮਣੇ ਉਹ ਉਹਦੇ ਵੱਤ ਕਰ ਦਿੰਦੇ ਆਪਾਂ ਕਰ ਦਿੰਦੇ ਹਾਂ।
ਇਹ ਕੀ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਕੋਈ ਦਿੱਤੀ ਗਈ ਹੈ ਇਸ ਬਾਰੇ? ਪੁਲਿਸ ਨੂੰ ਕੋਈ ਰਿਪੋਰਟ ਵਗੈਰਾ ਤੁਸੀਂ ਦਰਜ ਕਰਵਾਈ ਹੈ?
ਰਿਪੋਰਟ ਗਈ ਹੈ, ਫੜੇ ਵੇ ਹੁਣ।
ਹਾਂ, ਰਿਪੋਰਟ ਹੁਣ ਕੀਤੀ ਹੈ, ਫੜੇ ਵੀ ਆਈ ਕੀਤੀ ਹੈ ਰਿਪੋਰਟ ਉਹਨਾਂ ਦੀ।
ਅੱਛਾ, ਮੁਲਜ਼ਮ ਨੂੰ ਮਤਲਬ ਲੜਕੀ ਨੂੰ ਫੜ ਲਿਆ ਗਿਆ।
ਹਾਂ ਜੀ, ਫੜ ਲਿਆ ਗਿਆ ਜੀ।
ਇਸ ਤੋਂ ਅੱਗੇ ਦੀ ਕਾਰਵਾਈ ਕੀ ਚੱਲ ਰਹੀ ਹੈ?
ਉਹ ਤਾਂ ਹੁਣ ਪੁਲਿਸ ਮੁਕਾਬਲਾ, ਪੁਲਿਸ ਦੱਸੂਗੀ ਕੀ ਕੁਛ ਕਾਰਵਾਈ।
ਹੁਣ ਅੱਗੇ ਪੁਲਿਸ ਕਰ ਰਹੀ ਹੈ ਜੀ, ਅੱਜ ਪਤਾ ਲੱਗਦਾ ਹੀ ਹਾਲੇ ਤੱਕ ਤਾਂ।
ਤੁਹਾਡੀ ਕੀ ਮੰਗ ਹੈ ਕਿ ਸਾਡੀ ਆਹ ਮੰਗ ਪੂਰੀ ਹੋਣੀ ਚਾਹੀਦੀ ਹੈ?
ਸਾਨੂੰ ਤਾਂ ਬਾਈ ਹੱਥ ਜੋੜ ਕੇ ਕਹਿੰਦੇ ਆ ਵੀ ਸਾਡੇ ਮੇਰੇ ਭਰਾ ਦਾ ਤੇ ਮੇਰੇ ਮਾਂ ਦਾ ਕਾਤਲਾਂ ਨੂੰ ਛੱਡਿਆ ਨਾ ਜਾਵੇ ਬਸ।
ਅਸੀਂ ਤਾਂ ਨਾ ਇਨਸਾਫ ਮਿਲੇ ਸਾਨੂੰ,
ਉਹਨਾਂ ਨੂੰ
ਇਨਸਾਫ ਹੋਣਾ ਚਾਹੀਦਾ।
ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਬਸ। ਜਿਹੜੇ ਜਿਹੜੇ ਬੰਦਿਆਂ ਨੇ ਉਹਨਾਂ ਨੂੰ ਮਾਰਿਆ ਨਾ, ਮੇਰੇ ਤਾਂ ਵੀ ਉਵੇਂ ਜ਼ਿਕਰ ਹੀ ਮਰਨ ਮੇਰੇ ਹਿਸਾਬ ਨਾਲ ਤੇ। ਮੇਰੇ ਤਾਂ ਆਤਮਾ ਠੰਡੀ ਤਾਂ ਹੁੰਦੀ ਆ। ਅੱਜ ਮੇਰੇ ਬੱਚਿਆਂ ਨੂੰ ਤਾਂ ਇਹ ਦਾਦੀ ਨਹੀਂ ਸੌਣੀ, ਦੋ ਮੇਰੇ ਬੱਚੇ ਨਾ ਮੈਂ ਉਹਨਾਂ ਨੂੰ ਚਾਚਾ ਥਾਉਣਾ। ਇੱਕ ਉਹਨੇ ਆਪਦੇ ਇੱਕ ਆਸ਼ਕ ਦੇ ਪਿੱਛੇ ਲੱਗ ਕੇ ਇੰਨਾ ਵੱਡਾ ਕਦਮ ਚੱਕ ਲਿਆ, ਸਾਡੇ ਪਰਿਵਾਰ ਹੀ ਖਤਮ ਕਰਤਾ।
ਹੂੰ।
ਮੈਂ ਤਾਂ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਜੀ, ਸਰਕਾਰੇ ਮੇਰੀ ਕੁਛ ਮਦਦ ਕਰ ਦੇ ਵੀ ਮੇਰੇ ਕਾਤਲਾਂ ਨੂੰ ਫੜਾ ਦੇ ਬਸ, ਮੈਨੂੰ ਇੰਨਾ ਹੀ ਬਹੁਤ ਆ ਮੇਰਾ ਨੂੰ। ਗਰੀਬ ਬੰਦਾ ਜੀ, ਹੁਣ ਇਲਾਜ ਕਰ ਲਈ ਜਾਂਦਾ, ਉਧਰੋਂ ਤੋਂ ਚੱਲਦਾ।
ਜਾਇਦਾਦ ਵੀ ਐਡੀ ਖੁੱਲੀ ਨਹੀਂ ਵੀ ਜਿਹੜੀ ਖੁੱਲ੍ਹ ਕੇ ਪੈਸਾ ਲਾਵਾਂਗੇ।
ਹਾਂ,
ਹਾਂਜੀ।
ਇੰਨਾ ਪੈਸਾ ਚੱਕ ਕੇ ਗਰੀਬ ਬੰਦੇ ਨੂੰ ਲਾਉਣਾ ਵੀ ਬਹੁਤ ਔਖਾ ਜੀ।
ਦੋ ਦੋ ਕਿੱਲੇ ਪੈਲੀ ਹੈ ਤੇ ਤਿੰਨ ਚਾਰ ਲੱਖ ਰੁਪਏ ਦੇ ਹੇਠਾਂ ਆਏ ਖੜੇ ਆ।
ਹੁਣ ਉੱਤੋਂ ਕਰਜ਼ੇ ਉਹ ਨਾਲ ਕੇਸ ਵੀ ਲੜਨਾ ਪੈਣਾ। ਵੀ ਸਾਨੂੰ ਸਜ਼ਾ ਦਵਾ ਦੇ ਉਹਨੂੰ ਸਰਕਾਰ, ਵੀ ਸਾਡੇ ਉਹ ਤੋਂ ਤਾਂ ਬਚ ਗਏ ਅਸੀਂ।
ਸਾਡਾ ਇਨਸਾਫ ਹੋਣਾ।
ਪਰਿਵਾਰਿਕ ਮੈਂਬਰਾਂ ਦਾ ਵੀ ਆਹੀ ਕਹਿਣਾ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜੋ ਦੋਸ਼ੀ ਨੇ ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।